ਤੁਸੀਂ ਦੇਖ ਰਹੇ ਹੋ ਚੈਨਲ ਇੰਡੀਆ ਕ੍ਰਾਈਮ ਨਿਊਜ਼, ਮੈਂ ਹਾਂ ਨਰਿੰਦਰ ਕੌਰ ਪੁਰੇਵਾਲ, ਮੇਰੇ ਨਾਲ ਨੇ ਕ੍ਰਾਈਮ ਰਿਪੋਰਟਰ ਰਿੰਕੂ ਰਾਜਾ। ਅੱਜ Batala ਸ਼ਹਿਰ ਦੇ ਅੰਦਰ ਬੋੜੀ ਮੰਦਰ ਵਿਖੇ ਸ਼ਿਵ ਸੈਨਾ ਹਿੰਦੁਸਤਾਨ ਨੇ ਕਿਸਾਨਾਂ ਦੀ ਜਿੱਤ ਲਈ ਹਵਨ ਜੱਗ ਕਰਵਾਇਆ ਹੈ। ਉਹਨਾਂ ਸਾਂਝੇ ਤੌਰ ਤੇ ਦੱਸਿਆ ਕਿ ਅਸੀਂ ਅਰਦਾਸ ਬੇਨਤੀ ਕੀਤੀ ਹੈ ਹਵਨ ਕਰਕੇ ਕਿ ਜੋ ਸਾਡੇ ਕਿਸਾਨ ਵੀਰ ਠੰਡ ਦੇ ਹਾਲਾਤਾਂ ਦੇ ਵਿੱਚ ਆਪਣੇ ਬੱਚੇ ਤੇ ਪਰਿਵਾਰ ਲੈ ਕੇ ਦਿੱਲੀ ਦੇ ਵਿੱਚ ਬਾਰਡਰਾਂ ਤੇ ਬੈਠੇ ਹੋਏ ਨੇ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ, ਅਤੇ ਉਹਨਾਂ ਨੇ ਕਿਹਾ ਹੈ ਕਿ ਇਹਨਾਂ ਨੂੰ ਦੇਖਦੇ ਹੋਏ ਅਸੀਂ ਮੋਦੀ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਦੀਆਂ ਮੰਗਾਂ ਜਲਦ ਤੋਂ ਜਲਦ ਮੰਨੀਆਂ ਜਾਣ ਤਾਂ ਜੋ ਖੁਸ਼ਹਾਲ ਜ਼ਿੰਦਗੀ ਬਤੀਤ ਕਰਦੇ ਹੋਏ ਆਪਣੇ ਘਰਾਂ ਨੂੰ ਵਾਪਸ ਪਰਤ ਸਕਣ। ਦੇਖਦੇ ਰਹੋ ਚੈਨਲ ਇੰਡੀਆ ਕ੍ਰਾਈਮ ਨਿਊਜ਼।
ਆ ਜਾ ਯਾਰ। ਭਾਜੀ, ਇੱਧਰ ਆ ਜਾਓ ਤੁਸੀਂ ਇੱਥੇ।
ਕੀਤਾ ਗਿਆ ਵਿਜੇ ਜੱਗ ਜਿਹੜਾ ਵਾ ਅਸੀਂ ਸ਼ਿਵ ਸੈਨਾ ਹਿੰਦੁਸਤਾਨ ਵੱਲੋਂ ਕੀਤਾ। ਅਸੀਂ ਜਿਹੜਾ ਕਿਸਾਨ ਵੀਰ ਜਿਹੜੇ ਉੱਥੇ ਠੰਡ ਦੇ ਵਿੱਚ, ਜਿਹੜਾ ਉੱਥੇ ਕੜਾਕੇ ਦੀ ਠੰਡ ਵਿੱਚ ਦਿੱਲੀ ਬੈਠੇ ਆ, ਅਸੀਂ ਜਿਹੜਾ ਇਹ ਵੇਖਦੇ ਹੋਏ ਅੱਜ ਕੀਤਾ ਕਿ ਜਿਹੜਾ ਕਿਸਾਨ, ਜਿਹੜੀ ਆਪਣਾ ਸਰਕਾਰ ਆ, ਸਰਕਾਰ ਨੂੰ ਸੱਦ ਬੁੱਧੀ ਜਿਹੜੀ ਇਹ ਦੇਵੇ ਤੇ ਆਪਣਾ ਉਹ ਸਹੀ ਫੈਸਲਾ ਕਰ ਸਕੇ।
ਲਗਾਤਾਰ ਕਿਸਾਨ ਸੰਘਰਸ਼ ਕਰ ਰਹੇ ਆ, ਇੱਕ ਮਹੀਨੇ ਤੋਂ ਉੱਪਰ ਹੋ ਗਿਆ ਦਿੱਲੀ ਬੈਠੇ ਆ, ਪਰ ਮੋਦੀ ਸਰਕਾਰ ਅਜੇ ਕੁਝ ਵੀ ਐਕਸ਼ਨ ਦੇ ਵਿੱਚ ਨਹੀਂ ਆਈ। ਤੁਹਾਨੂੰ ਕੀ ਲੱਗਦਾ ਕਿ ਉਹ ਆਪਣਾ ਇਹ ਬਿੱਲ ਵਾਪਸ ਲੈਣਗੇ?
ਕਿਉਂਕਿ ਜੋ ਅਸੀਂ ਮਹਿਸੂਸ ਕਰਨੇ ਆ, ਮੋਦੀ ਸਰਕਾਰ ਜਿਹੜੀ ਹੈ, ਜਿਹੜੀ ਆਮ ਲੋਕਾਂ ਨੇ ਬੜੀ ਉਮੀਦਾਂ ਨਾਲ ਬਣਾਈ ਸੀ, ਉਹ ਅੱਜ ਜਿਹੜੀ ਹੈ ਸਰਮਾਏਦਾਰ ਲੋਕਾਂ ਦੇ ਹੱਥਾਂ ਦੇ ਵਿੱਚ ਖੇਡ ਰਹੀ ਹੈ। ਇਸ ਕਰਕੇ ਆਪਾਂ ਮੋਦੀ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਜਦੋਂ ਵੀ ਮਤਲਬ ਦੁਬਾਰਾ ਸਰਕਾਰ ਦਾ ਟਾਈਮ ਆਏਗਾ, ਇਹਨਾਂ ਲੋਕਾਂ ਨੇ ਤੁਹਾਨੂੰ ਵੋਟਾਂ ਪਾ ਕੇ ਜਿਹੜਾ ਵਾ ਦੁਬਾਰਾ ਬਣਾਉਣਾ, ਨਾ ਕਿ ਅਡਾਨੀ, ਅੰਬਾਨੀ, ਅਡਾਨੀ।
ਮੇਰਾ ਨਾਮ ਤੀਰਥ ਸੰਨੀ, ਸ਼ਿਵ ਸੈਨਾ ਹਿੰਦੁਸਤਾਨ ਤੋਂ ਜ਼ਿਲ੍ਹਾ ਪ੍ਰਧਾਨ। ਇਹ ਜਿਹੜਾ ਹਵਨ ਜੱਗ ਕਰਵਾਇਆ ਗਿਆ ਵਾ, ਇਹ ਇਸ ਕਰਕੇ ਕਰਵਾਇਆ ਗਿਆ ਕਿ ਆਪਣੇ ਬਾਰਡਰ ਦੇ ਉੱਤੇ ਜਿਹੜੇ ਕਿਸਾਨ, ਦਿੱਲੀ ਬਾਰਡਰ ਦੇ ਉੱਤੇ ਕਿਸਾਨ ਬੈਠੇ ਹੋਏ ਹਨ ਤੇ ਉਹ ਜੋ ਮੰਗਾਂ ਕਰ ਰਹੇ, ਆਪਾਂ ਮੋਦੀ ਜਿਹੜੀ ਉਹਨਾਂ ਦੀ ਮੰਗਾਂ ਮੰਨੇ, ਉਹਨਾਂ ਦੇ ਵਾਸਤੇ ਅੱਜ ਵਿਜੇ ਹਵਨ ਜੱਗ ਕਰਵਾਇਆ ਗਿਆ ਵਾ। ਤਾਂ ਜੋ ਤੁਹਾਨੂੰ ਪਤਾ ਠੰਡ ਬਹੁਤ ਪੈ ਰਹੀ ਆ ਤੇ ਜਿੰਨੇ ਵੀ ਕਿਸਾਨ ਵੀਰ ਭਰਾ ਸਾਰੇ ਆਪਣੇ ਪਰਿਵਾਰ ਛੱਡ ਕੇ ਉੱਥੇ ਬਾਰਡਰ ਦੇ ਉੱਤੇ ਬੈਠੇ ਹੋਏ ਨੇ ਤੇ ਉਹ ਆਪਣਾ ਉਹਨਾਂ ਦੀਆਂ ਮੰਗਾਂ ਜਿਹੜੇ ਜਲਦ ਤੋਂ ਜਲਦ ਪੂਰੀਆਂ ਹੋਣ ਤਾਂ ਜੋ ਆਪਣਾ ਖੁਸ਼ਹਾਲ ਆਪਣਾ ਆ ਕੇ ਆਪਣੇ ਪਰਿਵਾਰਾਂ ਦੇ ਵਿੱਚ ਰਹਿ ਸਕਣ।
India Crime News, जुल्म के खिलाफ जंग। आप देख रहे हैं इंडिया क्राइम न्यूज।